ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਦਿੱਤਾ ਕਿ bikram majithia ਹੋਰਾਂ ਦੇ ਉੱਤੇ ਕੇਸ ਗਲਤ ਹੋਇਆ, ਸਰਕਾਰ ਧੱਕਾ ਕਰ ਰਹੀ ਹੈ। ਵੈਸੇ ਪਿਛਲੇ ਦਿਨਾਂ ਤੋਂ ਜੋ ਕੁਝ ਚਾਚੇ ਭਤੀਜੇ ਦੀ ਸਰਕਾਰ ਦੇ ਬਾਰੇ ਕਿਹਾ ਜਾਂਦਾ ਸੀਗਾ, ਧੰਨਵਾਦ ਤੁਹਾਡਾ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਗੱਲ ਬਿਲਕੁਲ ਕਲੀਅਰ ਕਰ ਦਿੱਤੀ ਹੈ ਕਿ ਲੋਕਾਂ ਨੂੰ ਅਜੇ ਤੱਕ ਕਿਤੇ ਨਾ ਕਿਤੇ ਮਾੜਾ ਮੋਟਾ ਡਾਊਟ ਸੀਗਾ ਕਿ ਸ਼ਾਇਦ ਇਦਾਂ ਨਹੀਂਗਾ, ਪਰ ਇਦਾਂ ਹੀ ਸੀਗਾ। ਤਾਂ ਹੀ ਤੁਸੀਂ ਗੁਟਕਾ ਸਾਹਿਬ ਦੀ ਸਹੁੰ ਚੁੱਕ ਕੇ ਡਰੱਗ ਵਾਲੇ ਮਾਮਲਿਆਂ ਦੇ ਵਿੱਚ ਕੀਤਾ ਕੁਛ ਨਹੀਂ, ਕਿਉਂਕਿ ਜਿਹੜੀ ਤੁਹਾਡੀ ਚਾਚੇ ਭਤੀਜੇ ਦੀ ਸਾਂਝ ਸੀ ਉਹ ਅਸਲ ਦੇ ਵਿੱਚ ਆਹੀ ਸੀ ਜਿਹੜੀ ਤੁਸੀਂ ਹੁਣ ਸਾਹਮਣੇ ਆ ਕੇ ਜਿਹੜੀ ਉਹ ਕਹਿ ਦਿੱਤੀ ਹੈ। ਪਰ ਕੈਪਟਨ ਅਮਰਿੰਦਰ ਸਿੰਘ ਜੀ, ਮੈਂ ਇੱਕੋ ਗੱਲ ਜਿਹੜੀ ਇਸ ਮਾਮਲੇ ਤੇ ਕਹਿਣੀ ਚਾਹੁੰਦਾ ਕਿ ਇਸ ਵੇਲੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਆਮ ਲੋਕਾਂ ਦੀ ਸਰਕਾਰ ਹੈ। ਇਹਨੂੰ ਕੋਈ ਵਿਦੇਸ਼ੀ ਜਿਹੜਾ ਵਿਅਕਤੀ ਆ ਉਹ ਸਰਕਾਰੀ ਕੋਠੀਆਂ ਦੇ ਵਿੱਚ ਰਹਿ ਕੇ ਨਹੀਂ ਚਲਾ ਰਿਹਾ। ਮੇਰਾ ਖਿਆਲ ਸਮਝ ਹੀ ਗਏ ਹੋਵੋਗੇ। ਤੋ ਚਾਚੇ ਭਤੀਜੇ ਦੀ ਸਰਕਾਰ ਜਿਹੜੀ ਸੀ ਉਹਦਾ ਬਹੁਤ ਦੇਰ ਪਹਿਲਾਂ ਭੋਗ ਪੈ ਚੁੱਕਿਆ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਨਾਲ ਧੱਕਾ ਕਰਦੀ ਆ ਤੇ ਨਾ ਧੱਕਾ ਜਿਹੜਾ ਉਹ ਜਰਦੀ।
ਦੇਖੋ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ, ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮਦਨ ਤੋਂ ਵੱਧ ਜਾਇਦਾਦ ਦੀਆਂ, ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਦੇ ਜੀ ਡਰੱਗ ਤੇ ਕਾਰਵਾਈ ਕਰਤੀ। ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਕਿ ਏਦਾਂ ਲੱਗ ਰਿਹਾ ਕਿ ਨਸ਼ਾ ਸਰਕਾਰ ਵਕਾਰੀ ਹੈ। ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ, ਉਹ ਗੱਲਾਂ ਦਾ ਜਵਾਬ ਦਿਓ। ਐਵੇਂ ਫੇਸਬੁੱਕ ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਣੀ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ। ਬੇਅਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਅਦਬੀਆਂ ਨੂੰ, ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ? ਨਰੇਸ਼ ਯਾਦਵ ਨੂੰ, ਜਿਹਨੂੰ ਅਦਾਲਤ ਨੇ ਕਿਹਾ ਕਿ ਬੇਅਦਬੀਆਂ ਦਾ ਦੋਸ਼ੀ ਹੈ। ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ। ਇਸ ਤਰੀਕੇ ਆਪਾਂ ਕਹਿੰਦੇ ਹਾਂ ਜੀ ਅਸੀਂ ਬੇਅਦਬੀਆਂ ਤੇ ਕਾਰਵਾਈ ਕਰਤੀ। ਫਿਰ ਗੱਲ ਕਰ ਲਓ ਕਰਪਸ਼ਨ ਦੀ। ਕਰਪਸ਼ਨ ਤੇ ਵਿਜੇ ਸਿੰਗਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸੀਂ ਤਾਂ ਆਪ ਵੀਡੀਓ ਪਾਈ ਸੀ। ਤੁਸੀਂ ਤਾਂ ਕਹਿੰਦੇ ਸੀ ਮੇਰਾ ਇੱਕ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ, ਮੈਂ ਉਹਦੀ ਵੀਡੀਓ ਬਣਾ ਲਈ ਹੈ, ਹੁਣ ਮੈਂ ਕਾਰਵਾਈ ਕਰੂੰ। ਤੇ ਅਦਾਲਤ 'ਚ ਤੁਸੀਂ ਉੱਥੋਂ ਵੀ ਯੂ ਟਰਨ ਲੈ ਗਏ। ਤੁਹਾਨੂੰ ਪਤਾ ਅਦਾਲਤ ਦੇ ਵਿੱਚ ਤੁਹਾਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਗਲਾ ਬੇਕਸੂਰ ਹੈ। ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦ-ਬੁਰਦ ਕਰਤੀ? ਮਤਲਬ ਡਰੱਗ, ਬੇਅਦਬੀ, ਕਰਪਸ਼ਨ, ਇਹ ਤਿੰਨੇ ਮੁੱਦਿਆਂ ਨੂੰ ਜ਼ੋਰ ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ, ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਲ ਸਾਬਤ ਹੋ ਗਏ। ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ। ਸਮਾਂ ਤੁਹਾਡਾ, ਜਗ੍ਹਾ ਤੁਹਾਡੀ, ਆਓ ਆਪਾਂ ਖੁੱਲ੍ਹ ਕੇ ਮੁੱਦਿਆਂ ਤੇ ਬਹਿਸ ਕਰੀਏ। ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਸਮਝਦੇ ਹੋ ਕਿ ਲੋਕ ਤੁਹਾਡੀਆਂ ਗੱਲਾਂ 'ਚ ਹੁਣ ਦੁਬਾਰਾ ਆ ਜਾਣਗੇ? ਲੋਕਾਂ ਨੇ ਤੁਹਾਡਾ ਰਾਜ ਦੇਖ ਲਿਆ, ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਹਰ ਇੱਕ ਮੁੱਦੇ ਤੇ, ਹਰ ਇੱਕ ਵਾਅਦੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਭੱਜ ਚੁੱਕੀ ਹੈ। ਸੋ ਕਿਰਪਾ ਕਰਕੇ ਫੇਸਬੁੱਕਾਂ ਤੇ ਮੁੱਖ ਮੰਤਰੀ ਸਾਹਿਬ ਝੂਠ ਲਿਖਣਾ ਬੰਦ ਕਰੋ, ਸਿੱਧੀ ਬਹਿਸ ਕਰੋ ਵਨ ਟੂ ਵਨ ਤੇ ਆ ਕੇ ਦੱਸੋ ਕਿ ਡਰੱਗ ਉੱਤੇ ਆਪਾਂ ਕਿਹੜੀ ਕਾਰਵਾਈ ਕੀਤੀ। ਤੁਸੀਂ ਤਾਂ ਵੱਡੇ ਵੱਡੇ ਡਰੱਗ ਦੇ ਤਸਕਰ ਬੇਲਾਂ ਤੇ ਛੁਡਵਾਤੇ, ਆਪਾਂ ਗੱਲਾਂ ਕਿਹੜੀਆਂ ਕਰ ਰਹੇ ਮੁੱਖ ਮੰਤਰੀ ਸਾਹਿਬ? ਆਓ ਬਹਿਸ ਤਾਂ ਕਰੀਏ, ਆਪਾਂ ਗੱਲ ਤਾਂ ਕਰੀਏ ਆਹਮਣੇ ਸਾਹਮਣੇ ਬਹਿ ਕੇ।
ਇੱਕ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ, ਜਿਹਦੇ ਚ ਉਹਨਾਂ ਨੇ ਜ਼ਿਕਰ ਕੀਤਾ ਮੇਰੇ ਨਾਂ ਦਾ। ਭਗਵੰਤ ਮਾਨ ਸਾਹਿਬ, ਗੱਲ ਸੁਣ ਲਓ ਇੱਕ, ਮੈਂ ਉਦੋਂ ਵੀ ਬਿਆਨ ਦਿੱਤਾ ਸੀ, ਅੱਜ ਵੀ ਕਹਿਣਾ। ਅੱਜ ਮਜੀਠੀਏ ਦੇ ਵਕੀਲ, ਅੱਜ ਉਹਨਾਂ ਦੀ ਧਰਮ ਪਤਨੀ ਤੇ ਸਾਰੇ ਟਾਹਰਾਂ ਮਾਰਦੇ ਫਿਰਦੇ ਆ। ਅੱਜ ਹੁੱਬ ਹੁੱਬ ਕੇ ਉਹ ਪ੍ਰੈਸ ਕਾਨਫਰੰਸਾਂ ਰੋਜ਼ ਕਰ ਰਹੇ ਆ। ਕਿਉਂ? ਕਿਉਂਕਿ ਭਗਵੰਤ ਮਾਨ ਸਿਆਂ ਤੈਂ ਤੁਸੀਂ ਉਹਨਾਂ ਨੂੰ ਨਸ਼ੇ ਦੇ ਵਿੱਚੋਂ ਬਾਰਾਂ ਸਾਲ ਬਾਅਦ ਕਲੀਨ ਚਿੱਟ ਦੇਤੀ। ਬਾਰਾਂ ਸਾਲ ਬਾਅਦ ਹਰ ਵਾਰ ਨਸ਼ੇ ਦਾ ਕੇਸ ਉਤੇ ਦਰਜ ਹੁੰਦਾ ਸੀ ਤੇ ਜੇਲ੍ਹ ਜਾਂਦਾ ਸੀ। ਬਾਰਾਂ ਸਾਲ ਬਾਅਦ ਤੁਸੀਂ ਉਹ ਤੇ ਡੀਏ ਦਾ ਕੇਸ ਪਾ ਕੇ ਮਜੀਠੀਏ ਨੂੰ ਜੇਲ੍ਹ ਭੇਜਿਆ, ਨਸ਼ੇ ਦਾ ਕੇਸ ਦੀ ਗੱਲ ਸਾਫ਼ ਕਰਤੀ। ਇਹ ਦੇਣਾ ਪਊ, ਦੇਣਾ ਪਊ ਭਗਵੰਤ ਮਾਨ ਸਿਆਂ। ਜਿਹੜੇ ਉਸ ਵੇਲੇ ਮਾਵਾਂ ਵਿਧਵਾਵਾਂ ਹੋਈਆਂ, ਜਿਨ੍ਹਾਂ ਦੇ ਸਿਰਾਂ ਤੇ ਚਿੱਟੀਆਂ ਚੁੰਨੀਆਂ ਏ, ਜਿਨ੍ਹਾਂ ਦੇ ਸਿਰਾਂ ਤੋਂ ਬਾਪ ਮਾਂ ਬਾਪ ਦਾ ਸਾਇਆ ਚਲਾ ਗਿਆ, ਤੁਸੀਂ ਗੱਲ ਕਰੋਗੇ? ਕਮਜ਼ੋਰ ਬੰਦਾ ਤੂੰ, ਜਿੰਨਾ ਮੈਂ ਸਮਝਦਾ ਕਮਜ਼ੋਰ ਬੰਦਾ ਇਹ ਚੀਫ ਮਿਨਿਸਟਰ ਮਿਲਿਆ ਪੰਜਾਬ ਨੂੰ ਕਦੇ ਮਿਲਿਆ ਨਹੀਂ ਹੋਣਾ। ਜ਼ਮੀਨ ਦੀ ਗੱਲ ਤਾਂ ਬਾਅਦ ਕਰਾਂਗੇ ਜਿਹੜੀ ਜੱਟ ਤੋਂ ਤੇ ਮਜ਼ਦੂਰ ਤੋਂ ਖੋਹਣ ਲੱਗਿਆ, ਪਰ ਜਿਹੜਾ ਮਜੀਠੀਏ ਨੇ ਸਭ ਤੋਂ ਵੱਡਾ ਕਲੰਕ ਨਸ਼ੇ ਦਾ, ਸੁਦਾਗਰ ਨਸ਼ੇ ਦਾ, ਉਹਦੇ ਨਾਲ ਦਿਆਂ ਨੂੰ ਸਭ ਨੂੰ ਉਹ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਜਿਨ੍ਹਾਂ ਦੇ ਨਾਂ ਸੀ, ਤੇ ਤੁਸੀਂ ਸਾਰਿਆਂ ਦੀਆਂ ਪ੍ਰੈਸ ਕਾਨਫਰੰਸਾਂ ਕਰਾ ਰਹੇ ਆ, ਸਭ ਨੂੰ ਬਾਹਰ ਕੱਢ ਕੇ ਰੱਖਤਾ। ਜਿੰਨੇ ਵੀ ਉਹਨਾਂ ਦੇ ਸਾਥੀ ਸੀ ਨਾਲ, ਜਿਨ੍ਹਾਂ ਦੇ ਨਾਂ ਆਏ ਸੀ, ਅੱਜ ਉਹ ਸਾਰੇ ਬੜੇ ਤੋਂ ਬੜੇ ਚੈਨਲਾਂ ਤੇ ਇੰਟਰਵਿਊ ਦੇ ਰਹੇ ਆ ਕਿ ਨਹੀਂ? ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹ ਸਾਰੇ ਉਹੀ ਸੀ ਜਿਹੜੇ bikram majithia ਦੇ ਗੱਡੀ 'ਚ ਨਾਲ ਇਹ ਸਾਰਾ ਧੰਦਾ ਕਰਦੇ ਸੀ, ਤੇ ਸਾਰੇ ਉਹ ਤੁਸੀਂ ਆਪਣੇ ਦੋਸਤ ਬਣਾਏ, ਜਿਗਰੀ ਦੋਸਤ ਬਣਾਏ, ਉਹੀ ਮਜੀਠੀਏ ਦੇ ਜਿਹੜੇ ਗੱਡੀਆਂ 'ਚ ਫਿਰਦੇ ਸੀ, ਅੱਜ ਉਹ ਸਾਰੇ ਚੈਨਲਾਂ ਤੇ ਪ੍ਰੈਸ ਕਾਨਫਰੰਸਾਂ ਕਰਦੇ ਆ। ਤੁਹਾਨੂੰ ਪਤਾ ਉਹਨਾਂ ਦੇ ਨਾਂ ਕੀ ਨੇ ਜਿਨ੍ਹਾਂ ਨੂੰ ਤੁਸੀਂ ਇਹ ਰਿਆਇਤ ਦਿੱਤੀ ਹੈ, ਇਹ ਖੁੱਲ੍ਹ ਦਿੱਤੀ ਹੈ। ਅੱਜ Majithia ਜੇਲ੍ਹ 'ਚ ਗਿਆ ਤਾਂ ਉਹ ਜਾਇਦਾਦ ਦੇ ਕੇਸ 'ਚ, ਆਮਦਨ ਘੱਟ ਆ, ਜਾਇਦਾਦ ਜ਼ਿਆਦਾ, ਇਹ ਕੇਸ 'ਚ ਗਿਆ, ਡੀਏ ਦੇ ਕੇਸ 'ਚ।
ਤੁਸੀਂ ਇਹ ਕਲੰਕ, ਇਹ ਕਲੰਕ ਸੀ ਜਿਹੜਾ, ਉਹ ਕਲੰਕ ਧੋਤਾ। ਇਸ ਕਰਕੇ ਹਿਸਾਬ ਤਾਂ ਤੁਹਾਡੇ ਨਾਲ ਕਰਾਂਗੇ। ਇਹ ਜਿਹੜਾ ਨਸ਼ੇ ਨਾਲ ਜਿਹੜੀਆਂ ਮੌਤਾਂ ਹੋਈਆਂ, ਜਿਹੜੇ ਨੌਜਵਾਨ ਜਵਾਨੀ ਬਰਬਾਦ ਹੋਈ, ਉਹ ਹਿਸਾਬ ਮੈਂ ਕਰੂੰਗਾ ਤੁਹਾਡੇ ਨਾਲ, ਬੀਜੇਪੀ ਕਰੇਗੀ ਤੁਹਾਡੇ ਨਾਲ ਹਿਸਾਬ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਜੇ ਸਾਡੇ ਤੇ ਕੋਈ ਦਾਗ ਆ ਤੇ ਸਾਬਤ ਕਰਕੇ ਦਿਖਾਓ।